ਨੀਟ ਦੀ ਪ੍ਰੀਖਿਆ ਦੇ ਨਤੀਜੇ ਆਉਣ ਤੋਂ ਬਾਅਦ ਦੇਸ਼ ਭਰ ਦੇ ਵਿੱਚ ਹੰਗਾਮਾ ਮਚ ਗਿਆ। ਉਮੀਦਵਾਰ ਲਗਾਤਾਰ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ ਤੇ ਪੇਪਰ ਲੀਕ ਹੋਣ ਤੇ ਧਾਂਦਲੀ ਦੇ ਦੋਸ਼ ਲਗਾ ਰਹੇ ਨੇ। ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚ ਚੁੱਕਿਆ ਹੈ ਤੇ ਇਸ ਦੌਰਾਨ ਪੁਲਿਸ ਨੇ ਕਈ ਗ੍ਰਿਫਤਾਰੀਆਂ ਕੀਤੀਆਂ ਨੇ। ਤਾਂ ਇਸੇ ਮਾਮਲੇ ਨੂੰ ਲੈ ਕੇ ਆਪ ਪਾਰਟੀ ਨੇ ਜਲੰਧਰ ਦੇ ਡਿਪਟੀ ਕਮਿਸ਼ਨਰ ਦਫ਼ਤਰ ਅੱਗੇ ਧਰਨਾ ਦਿੱਤਾ ਤੇ ਧੱਕੇਸ਼ਾਹੀ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਸੀਨੀਅਰ ਲੀਡਰਸ਼ਿਪ ਨੇ ਸ਼ਮੂਲੀਅਤ ਕੀਤੀ ਹੈ, ਜਿਨ੍ਹਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਵੀ ਇਹ ਮੰਨ ਰਹੀ ਹੈ ਕਿ ਦਸਤਾਵੇਜ਼ਾਂ ਦੇ ਵਿੱਚ ਗਲਤੀ ਹੋਈ ਹੈ। ਤਾਂ ਆਗੂਆਂ ਦਾ ਕਹਿਣਾ ਹੈ ਕਿ ਬੱਚਿਆਂ ਨੇ ਸਖਤ ਮਿਹਨਤ ਦੇ ਨਾਲ ਪੇਪਰ ਦਿੱਤੇ ਨੇ, ਪਰ ਹੁਣ ਇਸ ਧੱਕੇਸ਼ਾਹੀ ਰਾਹੀਂ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ, ਜਿਸ ਨੂੰ ਕਿ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਦੇਖੋ, ਇਹ ਬੇਈਮਾਨਾਂ ਦੀ ਸਰਕਾਰ ਜੋ ਕੇਂਦਰ ਦੇ ਵਿੱਚ ਅੱਜ ਇੱਕ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰਕੇ ਇਹਨਾਂ ਨੇ ਆਪਣੇ ਆਪ ਨੂੰ, ਮੋਦੀ ਸਾਹਿਬ ਨੇ ਇਹ ਸਿੱਧ ਕਰਤਾ ਬਈ ਦੇਸ਼ ਦੇ ਪ੍ਰਤੀ ਨਹੀਂ ਮੈਂ ਸੀਰੀਅਸ ਹੈਗਾ, ਭਾਜਪਾ ਦੇ ਪ੍ਰਤੀ ਸੀਰੀਅਸ ਹਾਂ। ਪਰ ਇਹ ਬੱਚਿਆਂ ਦਾ ਭਵਿੱਖ ਜਿਹੜਾ ਵਾ, ਇਹ ਮੋਦੀ ਸਰਕਾਰ ਨੂੰ ਇਸ ਗੱਲ ਦਾ ਸਰਾਪ ਲੱਗੂ, ਕਿਉਂਕਿ ਬੱਚੇ ਜਿਹੜੇ ਆ ਉਹ ਦਿਨ ਰਾਤ ਮਿਹਨਤ ਕਰਕੇ ਆਪਣੇ ਭਵਿੱਖ ਨੂੰ ਬਣਾਉਣ ਦੀ ਲਾਸਟ ਪੇਪਰ ਵੇਲੇ ਕਰਦੇ ਆ। ਪਰ ਇਹਨਾਂ ਨੇ ਬੰਦ ਕਮਰਿਆਂ ਦੇ ਵਿੱਚ ਇੱਕ ਕਿਸਮ ਦਾ ਬੱਚਿਆਂ ਨੂੰ ਬਿਠਾ ਕੇ ਪੇਪਰ ਪਾਸ ਕਰਾਏ ਆ। ਇਹਨਾਂ ਨੂੰ ਇਸ ਗੱਲ ਦਾ ਜਵਾਬ ਵੀ ਦੇਣਾ ਪਊਗਾ। ਅੱਜ ਜਲੰਧਰ ਦੀ ਧਰਤੀ ਤੋਂ ਅਰਵਿੰਦ kejriwal ਮੁੱਖ ਮੰਤਰੀ ਪੰਜਾਬ ਔਰ ਪੰਜਾਬ ਦੀ ਸਰਕਾਰ ਨੇ ਇਸ ਗੱਲ ਦਾ ਤਹੱਈਆ ਕੀਤਾ ਕਿ ਕੇਂਦਰ ਦੀ ਸਰਕਾਰ ਨੂੰ ਇਸ ਗੱਲ ਤੇ ਮਜਬੂਰ ਕਰ ਦਾਂਗੇ ਕਿ ਬੱਚਿਆਂ ਦਾ ਭਵਿੱਖ ਜਿਹੜਾ ਵਾ ਉਹਨੂੰ ਬਣਾਵਾਂਗੇ ਹੀ, ਉਹਨੂੰ ਵਿਗੜਨ ਨਹੀਂ ਦਾਂਗੇ।
ਆਦਮੀ ਪਾਰਟੀ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ।
ਕੁਝ ਦਿਨ ਪਹਿਲੇ ਜੋ ਨੀਟ ਐਗਜ਼ਾਮ ਦਾ ਘੁਟਾਲਾ ਘਪਲਾ ਬਾਹਰ ਆਇਆ ਹੈ, ਅਸੀਂ ਸਾਰੇ ਦੇਸ਼ ਵਾਸੀ ਬਹੁਤ ਹੈਰਾਨ ਨੇ ਕਿ ਜਿਹੜੇ ਸਾਡੇ ਬੱਚੇ ਦਿਨ ਰਾਤ ਮਿਹਨਤ ਕਰਕੇ ਐਗਜ਼ਾਮ ਦਿੰਦੇ ਨੇ, ਅਗਰ ਉਹਨਾਂ ਦਾ ਪੇਪਰ ਪਹਿਲੇ ਹੀ ਲੀਕ ਹੋ ਜਾਏਗਾ ਤੇ ਉਹਨਾਂ ਨਾਲ ਬੜਾ ਵੱਡਾ ਧੋਖਾ, ਵਿਸ਼ਵਾਸਘਾਤ ਹੈਗਾ। ਔਰ ਆਮ ਆਦਮੀ ਪਾਰਟੀ ਇਸ ਦਾ ਕੰਡੈਮ ਕਰਦੀ ਹੈ ਔਰ ਅਸੀਂ ਚਾਹਾਂਗੇ ਕਿ ਜੋ ਨੀਟ ਦਾ ਐਗਜ਼ਾਮ ਹੈ ਦੁਬਾਰਾ ਹੋਏ, ਤਾਂ ਕਿ ਬੱਚਿਆਂ ਨੂੰ ਇਨਸਾਫ ਮਿਲੇ, ਜਿਹੜੇ ਡਿਜ਼ਰਵਿੰਗ ਬੱਚੇ ਨੇ ਉਹਨਾਂ ਨੂੰ ਅੱਛੇ ਮਾਰਕ ਮਿਲਣ ਔਰ ਉਹ ਆਪਣਾ ਭਵਿੱਖ ਬਣਾ ਸਕਣ। ਔਰ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰਨਾ ਇਹ ਬਹੁਤ ਹੀ ਮਾੜੀ ਗੱਲ ਹੈ। ਜਿਹੜੇ ਅਫੀਸਰ ਸਾਹਿਬਾਨ ਨੇ, ਜਿਹੜੇ ਅਫਸਰਾਂ ਨੇ, ਜਿਹੜੇ ਅਧਿਕਾਰੀਆਂ ਨੇ ਇਹ ਘਪਲਾ ਕਰਨ 'ਚ ਨਲਾਇਕੀ ਕੀਤੀ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਭਗਤ ਜੀ, ਤੁਹਾਡੀ ਵੀ ਪ੍ਰੀਖਿਆ ਹੈਗੀ ਹੈ, ਨਾਮਾਂਕਨ ਕਦੋਂ ਭਰਨ ਜਾ ਰਹੇ ਹੋ ਪਹਿਲਾਂ ਤਾਂ?
ਹੋਪਫੁਲੀ ਮੈਂ ਪਾਰਟੀ ਦੇ ਮੁਤਾਬਕ, ਜਿਵੇਂ ਪਾਰਟੀ ਮੈਨੂੰ ਹੁਕਮ ਕਰੇਗੀ, ਮੇਰਾ ਖਿਆਲ ਹੈ ਕਿ ਕੱਲ੍ਹ ਔਰ ਪਰਸੋਂ ਵਿੱਚ ਅਸੀਂ ਆਪਣੇ ਕਾਗਜ਼ ਫਾਈਲ ਕਰ ਦੇਵਾਂਗੇ।
ਦੋ ਦਿਨ ਦਾ ਸਮਾਂ ਰਹਿ ਗਿਆ ਵੈਸੇ ਤਾਂ।
ਪਾਰਟੀ ਦੀ ਸਲਾਹ ਦੇ ਨਾਲ ਔਰ ਪਾਰਟੀ ਦੇ ਨਾਲ ਲੈ ਕੇ ਅਸੀਂ ਅਫੀਸਰ ਜਮ੍ਹਾਂ ਕਰਾਵਾਂਗੇ। ਔਰ ਜੋ ਪੰਜਾਬ ਦੇ ਵਿੱਚ ਜੋ ਇਸ ਸਮੇਂ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਉਹਨਾਂ ਨੂੰ ਲੈ ਕੇ ਅਸੀਂ ਲੋਕਾਂ 'ਚ ਜਾਵਾਂਗੇ ਔਰ ਜਲੰਧਰ ਵੈਸਟ ਸੀਟ ਹੈ, ਭਾਰੀ ਬਹੁਮਤ ਨਾਲ ਜਿੱਤਾਂਗੇ।
ਠੀਕ ਹੈ।
ਧੰਨਵਾਦ।
ਦੇ ਬੱਚੇ ਜਿੱਥੇ ਇੰਨੀ ਮਿਹਨਤ ਕਰਦੇ ਆ, ਉਹਨਾਂ ਦੇ ਪੇਰੈਂਟਸ ਸੈਕਰੀਫਾਈਸ ਕਰਦੇ ਆ, ਆਪਣੀਆਂ ਬਹੁਤ ਸਾਰੀਆਂ ਜੋ ਜ਼ਰੂਰਤਾਂ ਹੁੰਦੀਆਂ ਨੇ, ਆਪਣੇ ਬੱਚਿਆਂ ਨੂੰ ਉੱਥੇ ਤੱਕ ਲੈ ਕੇ ਜਾਂਦੇ ਆ। ਉਸ ਤੋਂ ਬਾਅਦ ਫਿਰ ਐਦਾਂ ਦੇ ਘੁਟਾਲੇ ਉਹਨਾਂ ਬੱਚਿਆਂ ਨੂੰ ਕਿਤੇ ਨਾ ਕਿਤੇ ਆਮ ਘਰਾਂ ਦੇ ਬੱਚਿਆਂ ਨੂੰ ਪਿੱਛੇ ਕਰ ਦਿੰਦੇ ਆ, ਕਿਉਂਕਿ ਗਵਰਨਮੈਂਟ ਮੈਡੀਕਲ ਕਾਲਜ ਤੇ ਪ੍ਰਾਈਵੇਟ ਮੈਡੀਕਲ ਕਾਲਜ ਦੀਆਂ ਟਿਊਸ਼ਨ ਫੀਸਸ ਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਹੁੰਦਾ ਹੈ। ਸੋ ਤੁਸੀਂ ਸਭ ਨੇ ਦੇਖਿਆ ਹੈ, ਤੁਸੀਂ ਆਪਾਂ ਦੇਖਿਆ ਰਿਜ਼ਲਟ ਕਿ ਸਤਾਹਠ ਬੱਚੇ ਉਹਨਾਂ ਦੇ ਜਿਨ੍ਹਾਂ ਦੇ ਮਾਰਕਸ ਸੱਤ ਸੌ ਵੀਹ ਦੇ ਵਿੱਚੋਂ ਸੱਤ ਸੌ ਵੀਹ ਆਏ ਆ। ਇਹ ਬੜਾ ਹੈਰਾਨੀਜਨਕ ਹੈਗਾ। ਔਰ ਇੱਕ ਸੈਂਟਰ ਦੇ ਵਿੱਚ ਤਕਰੀਬਨ ਛੇ ਤੋਂ ਸੱਤ ਬੱਚਿਆਂ ਦੇ ਮਾਰਕਸ ਸਿਰਫ ਇੱਕ ਸੈਂਟਰ ਦੇ ਜਿਹੜੇ ਹੈਗੇ ਆ ਸੱਤ ਸੌ ਵੀਹ ਆਊਟ ਆਫ ਸੱਤ ਸੌ ਵੀਹ ਆਏ ਆ। ਸੋ ਤਿੰਨ ਜਿਹੜੇ ਬੰਦਿਆਂ ਦੀ ਅਰੈਸਟ ਹੋਈ ਹੈ, ਜਿਨ੍ਹਾਂ ਨੇ ਕਬੂਲ ਕੀਤਾ ਹੈ ਕਿ ਤੀਹ ਤੀਹ ਲੱਖ ਰੁਪਇਆ ਦੇ ਕੇ ਜਿਹੜਾ ਇਹ ਪੇਪਰ ਲੀਕ ਕਰਵਾਇਆ ਗਿਆ। ਔਰ ਸੁਪਰੀਮ ਕੋਰਟ ਦਾ ਵੀ ਅੱਜ ਜਿਹੜੀ ਸਟੇਟਮੈਂਟ ਆਈ ਹੈ ਕਿ ਅਗਰ ਇਸ ਦੇ ਵਿੱਚ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਵੀ ਕੋਈ ਘੁਟਾਲਾ ਹੋਇਆ ਜਾਂ ਉਹਦੇ ਵਿੱਚ ਕਮੀ ਪਾਈ ਗਈ, ਤਾਂ ਇਹ ਜਿਹੜੀ ਪ੍ਰੀਖਿਆ ਹੈਗੀ ਹੈ ਇਹਨੂੰ ਕੈਂਸਲ ਕੀਤਾ ਜਾਏਗਾ। ਇਹਦੇ ਨਾਲ ਆਮ ਘਰਾਂ ਦੇ ਬੱਚਿਆਂ ਦਾ ਕੀ ਕਸੂਰ ਹੈ ਔਰ ਉਹਨਾਂ ਪੇਰੈਂਟਸ ਦਾ ਕੀ ਕਸੂਰ ਹੈ ਜਿਹੜੇ ਮਿਹਨਤ ਕਰਦੇ ਆ, ਆਪਣੇ ਬੱਚਿਆਂ ਨੂੰ ਮਿਹਨਤ ਕਰਵਾਉਂਦੇ ਆ, ਔਰ ਬੱਚੇ ਦਿਨ ਰਾਤ ਅਠਾਰਾਂ ਅਠਾਰਾਂ ਘੰਟੇ ਪੜ੍ਹ ਕੇ ਪ੍ਰੀਖਿਆ ਦੇ ਵਿੱਚੋਂ ਪਾਸ ਹੋਏ ਆ, ਉਹਨਾਂ ਨੂੰ ਐਗਜ਼ਾਮ ਦੁਬਾਰਾ ਦੇਣਾ ਪਏਗਾ। ਔਰ ਸੈਂਟਰ ਦੇ ਵੱਲੋਂ ਇਹੋ ਜਿਹੀ ਜਿਹੜੀਆਂ ਇੰਪੋਰਟੈਂਟ ਐਗਜ਼ਾਮ ਹੁੰਦੇ ਆ ਨੀਟ ਦਾ।
ਸਰਕਾਰ ਦੇ ਖਿਲਾਫ ਜਲੰਧਰ 'ਚ ਵੱਡਾ ਪ੍ਰੋਟੈਸਟ।
ਦੇਖੋ, ਨੀਟ ਦਾ ਜਿਹੜਾ ਬਹੁਤ ਅੱਛਾ ਮਤਲਬ ਫਿਊਚਰ ਵਾਸਤੇ, ਨੌਜਵਾਨ ਬੱਚਿਆਂ ਦੇ ਵਾਸਤੇ ਹੁੰਦਾ, ਖਾਸ ਕਰਕੇ ਗਰੀਬ ਪਰਿਵਾਰ ਦੇ ਜਿਹੜੇ ਬੱਚੇ ਆ ਨਾ, ਬਹੁਤ ਮਹਿੰਗੀ ਪੜ੍ਹਾਈ ਮੈਡੀਕਲ ਦੀ ਬੜੀ ਔਖੀ ਹੈ, ਤੋ ਇੱਥੋਂ ਤੱਕ ਪਹੁੰਚਣਾ ਬਹੁਤ ਔਖਾ ਹੁੰਦਾ। ਜੇ ਉਸ ਤੋਂ ਬਾਅਦ ਪਹੁੰਚਣ ਤੋਂ ਟੈਸਟ ਪਾਸ ਕਰ ਲੈਂਦੇ ਤਾਂ ਕਿਤੇ ਨਾ ਕਿਤੇ ਗੜਬੜ ਹੋ ਜਾਂਦੀ, ਫਿਰ ਲ- ਬੱਚਿਆਂ ਦੇ ਮਨ ਟੁੱਟ ਜਾਂਦੇ ਆ। ਮੇਰਾ ਤਾਂ ਮੰਨਣਾ ਇਹ ਹੈਗਾ ਕਿ ਜੋ ਇਹਦੇ ਤੇ ਜਿੰਨਾ ਬੰਦਿਆਂ ਦੀ ਕੋਈ ਨੈਗਲੀਜੈਂਸੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। ਔਰ ਇਹ ਸਾਡਾ ਜਿਹੜਾ ਪਾਰਟੀ ਲੈਵਲ ਤੇ ਧਰਨੇ ਆ, ਇਹ ਜਾਰੀ ਰਹਿਣਗੇ, ਜੋ ਪਾਰਟੀ ਦਾ ਹੁਕਮ ਉਹਦਾ ਦੇਸ਼ ਭਰ।
ਇੱਥੇ ਪੰਜਾਬ ਦੇ ਵਿੱਚ ਧਰਨੇ ਕਿਹੜੇ ਲੱਗੇ?